ਅਗਰ ਕਿਸੇ ਨੇ ਵੀ ਕਿਸੇ ਨੂੰ ਕੰਮ ਤੇ ਰੱਖਣਾ, ਜਿਵੇਂ ਕਿ ਨੌਕਰੀ ਤੇ ਰੱਖਣਾ ਜਾਂ ਖੇਤਾਂ ਦੇ ਵਿੱਚ ਕੰਮ ਤੇ ਰੱਖਣਾ। ਪੰਜਾਬ ਦੇ ਵਿੱਚ ਜੋ ਬਾਹਰਲੇ ਸੂਬਿਆਂ ਤੋਂ ਪ੍ਰਵਾਸੀ ਆ ਰਹੇ ਹਨ, ਜੋ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਆ ਰਹੇ ਹਨ, ਭਾਵੇਂ ਆਪਣੀ ਰੋਜੀ ਰੋਟੀ ਲਈ ਹੀ ਆ ਰਹੇ ਹਨ, ਕਿਉਂਕਿ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਰੋਜੀ ਰੋਟੀ ਲਈ ਕਿਤੇ ਵੀ ਜਾਣ ਦਾ। ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਵਿਕ ਰਹੇ ਹਨ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਉਹਨਾਂ ਤੋਂ ਬਚਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜੋ ਬਾਹਰਲੇ ਸੂਬਿਆਂ ਤੋਂ ਪ੍ਰਵਾਸੀ ਆ ਰਹੇ ਹਨ, ਅਗਰ ਕਿਸੇ ਨੇ ਵੀ ਕਿਸੇ ਨੂੰ ਕੰਮ ਤੇ ਰੱਖਣਾ, ਜਿਵੇਂ ਕਿ ਨੌਕਰੀ ਤੇ ਰੱਖਣਾ ਜਾਂ ਖੇਤਾਂ ਦੇ ਵਿੱਚ ਕੰਮ ਤੇ ਰੱਖਣਾ, ਉਹਨਾਂ ਦੀ ਸਾਰੀ ਆਇਡੈਂਟੀਫਿਕੇਸ਼ਨ ਕਰਨੀ ਚਾਹੀਦੀ ਹੈ, ਜਿਵੇਂ ਕਿ ਆਧਾਰ ਕਾਰਡ ਜਾਂ ਵੋਟਰ ਕਾਰਡ ਜਾਂ ਪੈਨ ਕਾਰਡ, ਸਾਰੀ ਆਇਡੈਂਟੀਫਾਈ ਕਰਕੇ ਹੀ ਉਸ ਨੂੰ ਜੋਬ ਤੇ ਰੱਖਣਾ ਚਾਹੀਦਾ, ਖੇਤਾਂ ਦੇ ਵਿੱਚ ਕੰਮ ਤੇ ਰੱਖਣਾ ਚਾਹੀਦਾ। ਜਾਂ ਤੁਸੀਂ ਜਿਵੇਂ ਕਿ ਪਿੰਡ ਦੇ ਵਿੱਚ ਚੌਂਕੀ ਹੈ ਜਾਂ ਥਾਣਾ ਹੈ, ਤੁਸੀਂ ਉੱਥੇ ਵੀ ਤੁਸੀਂ ਆਧਾਰ ਕਾਰਡ ਜਾਂ ਕੋਈ ਉਹਦੀ ਆਇਡੈਂਟੀਫਾਈ ਹੈਗੀ ਆ, ਤੁਸੀਂ ਉਹਨਾਂ ਦੇ ਧਿਆਨ ਵਿੱਚ ਵੀ ਲਿਆ ਸਕਦੇ ਹੋ, ਤਾਂ ਜੋ ਪ੍ਰਸ਼ਾਸਨ ਉਹਨਾਂ ਦੀ ਪਿੱਛੇ ਵੀ ਇਨਕੁਆਇਰੀ ਕਰ ਸਕੇ। ਜੋ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਆ ਰਹੇ ਹਨ, ਭਾਵੇਂ ਆਪਣੀ ਰੋਜੀ ਰੋਟੀ ਲਈ ਹੀ ਆ ਰਹੇ ਹਨ, ਕਿਉਂਕਿ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਰੋਜੀ ਰੋਟੀ ਲਈ ਕਿਤੇ ਵੀ ਜਾਣ ਦਾ, ਭਾਵੇਂ ਇੰਡੀਆ ਦੇ ਵਿੱਚ ਹੈ, ਭਾਵੇਂ ਇੰਡੀਆ ਤੋਂ ਬਾਹਰ ਕੋਈ ਵੀ ਜਾਂਦਾ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕਾਂਡ ਹੋ ਰਹੇ ਹਨ, ਲੜਾਈ ਝਗੜੇ ਹੋ ਰਹੇ ਹਨ, ਕਤਲ ਹੋ ਰਹੇ ਹਨ, ਜ਼ਿਆਦਾਤਰ ਪ੍ਰਵਾਸੀ ਲੋਕ ਹੀ ਇਨਵੋਲਵ ਹੋ ਰਹੇ ਹਨ। ਇਹਨਾਂ ਤੋਂ ਪੰਜਾਬ ਦੇ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ। ਜੋ ਵੀ ਪ੍ਰਵਾਸੀ ਆ ਰਹੇ ਹਨ, ਸਾਰਿਆਂ ਨੂੰ ਕਿਸੇ ਨੇ ਵੀ ਕੰਮ ਤੇ ਰੱਖਣਾ ਹੈਗਾ ਤਾਂ ਉਹਦੀ ਪੂਰੀ ਆਇਡੈਂਟੀਫਿਕੇਸ਼ਨ ਕਰਨੀ ਚਾਹੀਦੀ ਹੈ।
ਪੰਜਾਬ ਦੇ ਵਿੱਚ ਜਿਵੇਂ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ, ਨਸ਼ੇ ਬਹੁਤ ਵਿਕ ਰਹੇ ਹਨ, ਜਿਹੜੀ ਕਿ ਅੱਜ ਦੀ ਨੌਜਵਾਨ ਪੀੜ੍ਹੀ ਜ਼ਿਆਦਾਤਰ ਇਸ ਦਾ ਸ਼ਿਕਾਰ ਹੋ ਰਹੀ ਹੈ। ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਵਿਕ ਰਹੇ ਹਨ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਉਹਨਾਂ ਤੋਂ ਬਚਣਾ ਚਾਹੀਦਾ ਹੈ। ਅਸੀਂ ਫੇਰ ਪੰਜਾਬ ਦੇ ਲੋਕਾਂ ਨੂੰ, ਚਾਹੇ ਕੋਈ ਦੁਕਾਨਦਾਰੀ ਕਰਦਾ ਹੈ, ਚਾਹੇ ਕੋਈ ਬਿਜ਼ਨਸ ਕਰਦਾ ਹੈ, ਚਾਹੇ ਖੇਤੀਬਾੜੀ ਕਰਦਾ ਹੈ, ਅਗਰ ਕੋਈ ਪ੍ਰਵਾਸੀ ਤੁਹਾਡੇ ਕੋਲ ਕੋਈ ਵੀ ਕੰਮ ਲਈ ਆਉਂਦਾ, ਤੁਸੀਂ ਉਹਦੀ ਪੂਰੀ ਇਨਕੁਆਇਰੀ ਕਰੋ। ਤੁਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਓ ਕਿ ਅਸੀਂ ਆਹ ਬੰਦਾ ਅਸੀਂ ਕੰਮ 'ਤੇ ਰੱਖ ਰਹੇ ਹਾਂ ਜਾਂ ਅਸੀਂ ਜੋਬ 'ਤੇ ਰੱਖ ਰਹੇ ਹਾਂ ਜਾਂ ਖੇਤਾਂ ਵਿੱਚ ਕੰਮ 'ਤੇ ਰੱਖ ਰਹੇ ਹਾਂ। ਦੂਜੀ ਗੱਲ ਇਹ ਵੀ ਹੈ, ਹੁਣ ਇੱਥੇ ਪਰਿਵਾਰਾਂ ਸਮੇਤ ਆਉਂਦੇ ਹਨ, ਰਹਿਣ ਵਾਸਤੇ ਉਹਨੂੰ ਜਗ੍ਹਾ ਵੀ ਚਾਹੀਦੀ ਹੁੰਦੀ ਹੈ, ਚਾਹੇ ਉਹ ਰੈਂਟ 'ਤੇ ਹੀ ਭਾਵੇਂ ਰਹਿੰਦੇ ਆ, ਪਰ ਫਿਰ ਵੀ ਆਇਡੈਂਟੀਫਾਈ ਕਰਨੀ ਚਾਹੀਦੀ ਆ। Tringle Party Of Punjab ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ, ਮਜ਼ਦੂਰਾਂ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਸਾਰਿਆਂ ਨੂੰ ਅਗਾਹ ਕਰਦੀ ਹੈ ਵੀ ਜੋ ਵੀ ਬਾਹਰੋਂ ਲੋਕ ਇੱਥੇ ਆ ਰਹੇ ਹਨ, ਉਹਨਾਂ ਦੀ ਪੂਰੀ ਛਾਣਬੀਣ ਕਰਕੇ ਹੀ ਕੰਮ 'ਤੇ ਰੱਖੋ। ਬਾਕੀ ਸਾਡੇ ਕੁਝ ਏਜੰਡੇ ਹਨ, ਜਿਵੇਂ ਅਸੀਂ ਪਹਿਲਾਂ ਵੀ ਵੀਡੀਓ ਰਾਹੀਂ ਦੱਸ ਚੁੱਕੇ ਹਾਂ। ਸਾਡਾ ਪਹਿਲਾ ਏਜੰਡਾ ਇਹ ਹੈ, ਪੰਜਾਬ ਨੂੰ ਟੈਕਸ ਮੁਕਤ ਕਰਨਾ, GST ਤੋਂ ਮੁਕਤ ਕਰਨਾ। ਦੂਜਾ, ਹਰ ਇੱਕ ਨੂੰ, ਅਮੀਰ ਹੈ ਗਰੀਬ ਹੈ, ਘਰ ਬਣਾ ਕੇ ਦੇਣਾ। ਤੀਜਾ, 18 ਸਾਲ ਤੱਕ ਫ੍ਰੀ ਐਜੂਕੇਸ਼ਨ ਦੇਣੀ। ਚੌਥਾ, ਹਰ ਇੱਕ ਨੂੰ ਲਾਈਫ ਟਾਈਮ ਵਾਸਤੇ ਸਿਹਤ ਸਹੂਲਤਾਂ ਦੇਣੀਆਂ। ਪੰਜਵਾਂ ਸਾਡਾ ਏਜੰਡਾ, 70 ਤੋਂ ਪਲੱਸ ਬਜ਼ੁਰਗਾਂ ਨੂੰ 20,000 ਰੁਪਈਆ ਮਹੀਨਾ ਪੈਨਸ਼ਨ ਦੇਣੀ। ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਪਿੰਡਾਂ ਦੇ ਵਿੱਚ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਕਰਨੀ, ਆਪਣੇ ਪ੍ਰੋਡਕਟ ਤਿਆਰ ਕਰਕੇ 2100 ਗਰੋਸਰੀ ਸਟੋਰਾਂ 'ਤੇ ਸਪਲਾਈ ਕਰਨੇ, ਤਾਂ ਜੋ ਲੋਕ ਉਸ ਤੋਂ ਅੱਗੇ ਆਪਣੀਆਂ ਘਰੇਲੂ ਵਸਤਾਂ ਜੋ ਲੋੜਾਂ ਹੈਗੀਆਂ ਉਸ ਤੋਂ ਪੂਰੀਆਂ ਕਰ ਸਕਣ, ਜਿਹਦੇ ਵਿੱਚ ਕਿਸਾਨਾਂ ਨੂੰ ਵੀ ਵਧੀਆ ਇਨਕਮ ਹੋ ਸਕੇ, ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Tringle Party Of Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਅਗਲੀ ਵੀਡੀਓ ਨਵੀਂ ਇਨਫੋਰਮੇਸ਼ਨ ਦੀ ਤੁਹਾਡੇ ਕੋਲ ਟਾਈਮ ਸਿਰ ਪਹੁੰਚ ਸਕੇ ਜੀ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।